ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਚਾਰ ਨਗ ਦਿਖਾਵਾਂਗੇ। ਇੱਕ ਦੋਸਤੋ ਇੱਧਰਲੇ ਪਾਸੇ ਗਿਆਰਾਂ ਬਾਰਾਂ ਲੀਟਰ ਵਾਲੀ ਗੱਬਣ ਮੱਝ ਹੈਗੀ ਦੋਸਤੋ, ਪੰਦਰਾਂ ਕੁ ਦਿਨਾਂ ਦੀ ਕੱਚੀ ਹੈ, ਗਿਆਰਾਂ ਬਾਰਾਂ ਲੀਟਰ ਦੀ ਰਿਪੋਰਟ ਆ। ਮੁੱਲ ਇਹਦਾ ਆ ਗਿਆ ਇੱਕ ਅੱਠ ਤੇ ਇੱਕ ਪੰਜ ਦੀ ਬਾਈ ਦੱਸਦਾ ਵੀ ਦੇ ਦਾਂਗੇ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਇੱਧਰਲੇ ਪਾਸੇ ਦੋਸਤੋ ਦੂਜਾ ਸੂਆ, ਮਗਰ ਇਹਦੇ ਆ ਗਈ ਵੱਛੀ, ਬਾਰ੍ਹਵਾਂ ਦਿਨ ਸੂਆ ਤੇ ਤੇਰਾਂ ਦਿਨ ਹੋ ਗਏ, ਸੌਰੀ ਤੇਰਾਂ ਲੀਟਰ ਦੁੱਧ ਜਿਹੜਾ ਇਹਦਾ ਹਾਜ਼ਰ ਆ ਦੋਨਾਂ ਟਾਈਮਾਂ ਦਾ, ਦੋ ਟਾਈਮ ਤਿੰਨ ਟਾਈਮ ਚੁਆਈ ਕਰ ਸਕਦੇ ਹੋ। ਥਣ ਸੋਹਣਾ ਲੱਗਿਆ ਹੋਇਆਗਾ ਤੇ ਬਾਈ ਦੱਸਦਾ ਵੀ ਦੁੱਧ ਵੀ ਇਹਦਾ ਆ ਗਿਆ ਸੰਘਣਾ। ਮੁੱਲ ਦੋਸਤੋ ਦਾ ਪੰਜਾਹ ਹਜ਼ਾਰ ਤੇ ਸੰਤਾਲੀ ਹਜ਼ਾਰ ਦੀ ਬਾਈ ਨੇ ਇਹ ਦੇ ਦੇਣੀ ਆ। ਤੇ ਇੱਧਰਲੇ ਪਾਸੇ ਦੋਸਤੋ ਜਿਹੜੀ ਆ ਗਈ ਜਰਸੀ, ਦਸ ਲੀਟਰ ਦੁੱਧ ਹਾਜ਼ਰ ਆ, ਮਗਰ ਇਹਦੇ ਆ ਗਿਆ ਵੱਛਾ। ਮਹੀਨੇ ਕੁ ਦਾ ਬਾਈ ਦੱਸਦਾ ਵੀ ਹੋ ਗਿਆ ਸੂਏ ਨੂੰ ਤੇ ਮਗਰ ਆ ਵੱਛਾ, ਤੋਂ ਤੁਸੀਂ ਅੰਦਾਜ਼ਾ ਲਾ ਲਓ, ਭਾਵੇਂ ਡੇਢ ਮਹੀਨਾ ਮੰਨ ਲਓ। ਮੁੱਕਦੀ ਗੱਲ ਤੁਸੀਂ ਦੁੱਧ ਦੇ ਹਿਸਾਬ ਨਾਲ ਪੈਸੇ ਲਾਉਣੇ ਆ। ਚਾਲੀ ਹਜ਼ਾਰ ਦੀ ਬਾਈ ਦੱਸਦਾ ਦੇ ਦਾਂਗੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਪੰਜਾਬ ਵਾਲੀ ਜਰਸੀ, ਕੱਦ ਕਾਠ ਵੀ ਇਹਦਾ ਆ ਗਿਆ ਸੋਹਣਾ। ਇਹ ਤੋਂ ਬਿਨਾਂ ਦੋਸਤੋ ਇੱਕ ਲਾਸਟ ਤੇ ਆ ਗਈ ਤੋਕੜ ਗੱਬਣ, ਚੈੱਕ ਪਾਸ ਆ ਤਿੰਨਾਂ ਮਹੀਨਿਆਂ ਦੀ। ਦੁੱਧ ਵੈਸੇ ਬਾਈ ਦੱਸਦਾ ਵੀ ਸੱਤ ਲੀਟਰ ਹਾਜ਼ਰ ਸੀਗਾ, ਪੰਜ ਲੀਟਰ ਮੰਨ ਕੇ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਿਓ। ਅਠਾਈ ਹਜ਼ਾਰ ਬਾਈ ਦਾ ਮੁੱਲ ਆ, ਪੱਚੀ ਹਜ਼ਾਰ ਦੀ ਦੇ ਦਾਂਗੇ। ਬਾਕੀ ਫੁੱਲ ਵੀਡੀਓ ਤੁਹਾਨੂੰ Azad dairy farm ਤੇ ਮਿਲ ਜੂਗੀ। ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਓ। ਪਿੰਡ ਬਾਈ ਦਾ ਧੂਲਕਾ, ਨੇੜੇ ਬੱਬਾ ਬਕਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਧੰਨਵਾਦ।